Aone Punjabi TV ਦੇਖ ਰਹੇ ਸਾਰੇ ਦਰਸ਼ਕ ਕਰਦੀ ਹਾਂ। ਅੱਜ ਦੀ ਵਿਸ਼ੇਸ਼ ਖਬਰ ਸਾਹਮਣੇ ਆ ਰਹੀ ਹੈ ਕਿ ਨਿਰਮਲਾ ਸੀਤਾਰਮਨ 7ਵਾਂ ਬਜਟ ਹੈ ਜੋ ਪੇਸ਼ ਕਰਨਗੇ। ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਮਾਨਸ਼ੂ ਅਟਵਾਲ। ਤੇ ਮਾਨਸ਼ੂ ਜੀ, ਕੀ ਕਹਿਣਾ ਚਾਹੋਗੇ ਇਸ ਤੇ?
ਜੀ। ਬਿਲਕੁਲ ਬਿਲਕੁਲ, ਦੇਖੋ ਸੁਲੇਖਾ, ਅੱਜ ਜਿਹੜਾ ਬਜਟ ਹੈ ਉਹ ਪੇਸ਼ ਹੋਣ ਜਾ ਰਿਹਾ ਹੈ ਤੇ ਜੇਕਰ ਬਜਟ ਦੀ ਆਪਾਂ ਗੱਲ ਕਰਦੇ ਹਾਂ ਕਿ ਬਜਟ ਦੇ ਵਿੱਚ ਅੱਜ ਕੀ ਕੁਝ ਸ਼ਾਮਿਲ ਹੋ ਸਕਦਾ ਹੈ, ਤਾਂ ਇਸ ਤੇ ਲੈ ਕੇ ਕਿਤੇ ਨਾ ਕਿਤੇ ਆਮ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਬਣੀਆਂ ਹੋਈਆਂ ਨੇ। ਤੇ ਜੇਕਰ ਇੱਥੇ ਗੱਲ ਕਰਦੇ ਹਾਂ ਬਜਟ ਸੈਸ਼ਨ ਦੇ ਵਿੱਚ ਅੱਜ ਕਿਹੜੀਆਂ ਗੱਲਾਂ ਤੇ ਕਿਤੇ ਨਾ ਕਿਤੇ ਚਰਚਾਵਾਂ ਜਿਹੜੀਆਂ ਨੇ ਹੋ ਸਕਦੀਆਂ ਨੇ, ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਬਜਟ ਦੇ ਵਿੱਚ ਕਾਫੀ ਹੱਦ ਤੱਕ ਕਿਸਾਨ ਹੋ ਗਏ ਜਾਂ ਫਿਰ ਪੰਜਾਬ ਨੂੰ ਲੈ ਕੇ ਖਾਸ ਤੌਰ ਤੇ ਬਜਟ ਸੈਸ਼ਨ ਦੇ ਵਿੱਚ ਕਿਹੜੀਆਂ ਚੀਜ਼ਾਂ ਸ਼ਾਮਿਲ ਕੀਤੀਆਂ ਗਈਆਂ ਨੇ, ਇਹਨਾਂ ਤੇ ਵੀ ਲੋਕਾਂ ਦੀਆਂ ਜਿਹੜੀ ਅੱਖਾਂ ਨੇ, ਨਜ਼ਰਾਂ ਨੇ, ਉਹ ਬਣੀਆਂ ਹੋਈਆਂ ਨੇ।
ਬਿਲਕੁਲ ਬਿਲਕੁਲ, ਲੋਕ ਸਭਾ ਦੇ ਵਿੱਚ ਨਿਰਮਲਾ ਜੀ 11 ਵਜੇ ਪਹੁੰਚਣਗੇ ਤੇ ਫਿਲਹਾਲ ਲੋਕਾਂ ਦੀ ਆਪਣੀ ਮੰਗਾਂ ਨੇ ਜੋ ਸਾਹਮਣੇ ਆ ਰਹੀਆਂ ਨੇ ਕਿ ਬਜਟ ਕਿਸ ਹਿਸਾਬ ਦੇ ਨਾਲ ਪੇਸ਼ ਹੋਣਾ ਚਾਹੀਦਾ। 11 ਵਜੇ ਲੋਕ ਸਭਾ ਦੀ ਸੰਸਦ ਵਿੱਚ ਜਿਹੜੀ ਨਿਰਮਲਾ ਸੀਤਾਰਮਨ ਨੇ ਉਹ ਆਪਣਾ ਬਜਟ ਪੇਸ਼ ਕਰਨਗੇ 11 ਵਜੇ, ਤੇ ਉਸ ਤੋਂ ਪਹਿਲਾਂ ਲੋਕਾਂ ਦੇ ਜੋ ਰਿਵਿਊ ਨੇ ਉਹ ਸਾਡੇ ਕੋਲ ਆਏ ਨੇ ਕਿ ਕਿਵੇਂ ਲੋਕ ਚਾਹ ਰਹੇ ਨੇ ਕਿ ਬਜਟ ਕਿਸ ਹਿਸਾਬ ਦਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ, ਤੇ 11 ਇੱਥੇ ਦੇਖੋ ਵੱਜ ਵੀ ਚੁੱਕੇ ਨੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਬਜਟ ਸੈਸ਼ਨ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੋਵੇਗਾ। ਹਾਲਾਂਕਿ ਉਸ ਬਜਟ ਸੈਸ਼ਨ ਦੇ ਵਿੱਚ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਣਗੀਆਂ, ਇਹ ਇੱਥੇ ਵੱਡਾ ਸਵਾਲ ਹੈ। ਜਿੱਦਾਂ ਕਿ ਆਪਣੇ ਕੋਲ ਜੋ ਪਹਿਲਾਂ ਦੇ ਰਿਵਿਊਜ਼ ਨੇ ਜਿਨ੍ਹਾਂ ਤੇ ਆਪਾਂ ਹੁਣ ਗੱਲ ਕਰ ਰਹੇ ਹਾਂ, ਤਾਂ ਇੱਥੇ ਕਿਤੇ ਨਾ ਕਿਤੇ ਕਹਿ ਸਕਦੇ ਕਿ ਬਜਟ ਸੈਸ਼ਨ ਦੇ ਨਾਲ ਜੁੜੇ ਕੁਝ ਲੋਕਾਂ ਨੇ ਆਪਣੇ ਸਵਾਲ ਵੀ ਆਪਾਂ ਨੂੰ ਭੇਜੇ ਨੇ ਤੇ ਕੁਝ ਰਾਏ ਵੀ ਜਿਹੜੀ ਸਾਂਝੀ ਕੀਤੀ ਹੈ ਕਮੈਂਟਾਂ ਦੇ ਜ਼ਰੀਏ। ਤਾਂ ਆਪਾਂ ਕਹਿ ਸਕਦੇ ਕਿ ਕਾਫੀ ਲੋਕਾਂ ਨੇ ਇਹ ਚੀਜ਼ਾਂ ਵੀ ਪੁੱਛੀਆਂ ਨੇ ਕਿ ਪੰਜਾਬ ਨੂੰ ਲੈ ਕੇ ਕਾਫੀ ਹਲਚਲ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਬਜਟ ਸੈਸ਼ਨ ਦੇ ਅੰਡਰ। ਤਾਂ ਇੱਥੇ ਪੰਜਾਬ ਲਈ ਬਜਟ ਕੇਂਦਰੀ ਜਿਹੜੀ ਕੇਂਦਰ ਦੇ ਵਿੱਚ ਬਜਟ ਜਿਹੜਾ ਅੱਜ ਪੇਸ਼ ਹੋਣ ਜਾ ਰਿਹਾ ਹੈ, ਕਿ ਉਸ ਦੇ ਵਿੱਚ ਪੰਜਾਬ ਦੇ ਲਈ ਕੀ ਨਵਾਂ ਹੋਣ ਜਾ ਰਿਹਾ ਹੈ?
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਕਿਸਾਨਾਂ ਨੇ ਵੀ ਆਪਣਾ ਪੱਖ ਰੱਖਿਆ ਕਿ ਕੀ ਕਿਸਾਨਾਂ ਲਈ ਕੋਈ ਵੱਡਾ ਐਲਾਨ ਜਾਂ ਫਿਰ ਉਹਨਾਂ ਲਈ ਰਾਹਤ ਜੋ ਸਾਹਮਣੇ ਆਏਗੀ।
ਬਿਲਕੁਲ ਬਿਲਕੁਲ, ਕਿਸਾਨਾਂ ਦੇ ਲਈ ਆਪਾਂ ਕਹਿ ਸਕਦੇ ਹਾਂ ਵੱਡੇ ਜਿਹੜੇ ਐਲਾਨ ਨੇ ਉਹ ਕੀਤੇ ਜਾਣਗੇ ਅੱਜ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਸੁਲੇਖਾ ਹੋਰ ਵੀ ਚੀਜ਼ਾਂ ਦੀ, ਜੇਕਰ ਆਪਾਂ educationsystem ਦੀ ਗੱਲ ਕਰਦੇ ਹਾਂ, healthsystem ਦੀ ਗੱਲ ਕਰਦੇ ਹਾਂ, ਤਾਂ healthsystem ਹੋ ਗਿਆ ਜਾਂ educationsystem ਹੋ ਗਿਆ, ਇਸ ਨੂੰ ਕਿਸ ਤਰੀਕੇ ਦੇ ਨਾਲ ਬਜਟ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ, ਕਿਹੜੀਆਂ-ਕਿਹੜੀਆਂ ਨਵੀਂ ਚੀਜ਼ਾਂ ਜਿਹੜੀਆਂ ਨੇ ਇਸ ਦੇ ਵਿੱਚ ਆਉਣਗੀਆਂ, ਇਹ ਸਾਰਾ ਆਪਾਂ ਕਹਿ ਸਕਦੇ ਕਿ ਫਿਲਹਾਲ ਦੀ ਘੜੀ ਤਾਂ ਕਹਿ ਸਕਦੇ ਕਿ ਬਜਟ ਸੈਸ਼ਨ ਦੇ ਵਿੱਚ ਅਜੇ ਬਜਟ ਸੈਸ਼ਨ ਜਿਹੜਾ ਹੈ ਉਹ ਚੱਲ ਰਿਹਾ ਹੋਏਗਾ, ਤਾਂ ਇਸ ਦੇ ਵਿੱਚ ਜਿਹੜੀਆਂ ਨਵੀਆਂ ਚੀਜ਼ਾਂ ਨੇ ਉਹ ਨਿਕਲ ਕੇ ਸਾਹਮਣੇ ਆਉਣਗੀਆਂ, ਜਿਹਦੀ ਅਪਡੇਟ ਆਪਾਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਸਾਂਝੀ ਕਰਦੇ ਰਹਾਂਗੇ। ਪਰ ਇੱਥੇ ਬਜਟ ਨੂੰ ਲੈ ਕੇ ਆਮ ਤੌਰ ਤੇ ਕਿਸਾਨਾਂ ਦੀਆਂ ਜਿਹੜੀ ਮੰਗਾਂ ਨੇ ਉਹ ਇਸ ਦੇ ਵਿੱਚ ਹੋ ਸਕਦੀਆਂ ਨੇ ਸ਼ਾਇਦ। ਤੇ ਜੇਕਰ ਆਪਾਂ ਗੱਲ ਕਰਦੇ ਹਾਂ ਐਜੂਕੇਸ਼ਨ ਤੇ healthsystem ਦੀ, ਇਸ ਦੇ ਬਾਰੇ ਵੀ ਇੱਥੇ ਕੁਛ ਨਾ ਕੁਛ ਜਿਹੜਾ ਡਿਸਾਈਡ ਹੋ ਸਕਦਾ ਹੈ ਬਜਟ ਸੈਸ਼ਨ ਅੰਡਰ। ਜੀ।
ਜੀ ਬਿਲਕੁਲ ਬਿਲਕੁਲ, ਇੱਥੇ ਹੀ ਜਿਹੜੀ ਲੇਡੀਜ਼ ਨੇ, ਫੀਮੇਲਸ ਨੇ, ਉਹਨਾਂ ਦਾ ਵੱਡਾ ਰਿਵਿਊ ਆਇਆ ਕਿ ਕਿਤੇ ਨਾ ਕਿਤੇ ਸ਼ਾਇਦ ਸਰਕਾਰ ਨੂੰ educationsystem ਤੇ ਥੋੜਾ ਗੌਰ ਫਰਮਾਨਾ ਚਾਹੀਦਾ। ਜਿਵੇਂ ਹੁਣ ਪਿਛਲੇ ਦਿਨਾਂ 'ਚ ਹਾਲਾਤ ਦੇਖੇ ਗਏ ਨੇ, ਵੱਡੀ ਖਬਰਾਂ ਸਾਹਮਣੇ ਆਈਆਂ ਨੇ ਨੀਟ ਪੇਪਰ ਦੇ ਲੀਕ ਹੋਣ ਤੇ, ਤੇ ਕਿਤੇ ਨਾ ਕਿਤੇ ਇਹ ਰੋਸ ਪ੍ਰਗਟ ਵੀ ਹੋ ਰਿਹਾ ਹੈ ਕਿ ਜੇ ਇੰਡੀਆ ਦੇ ਵਿੱਚ ਹੀ ਰਹਿ ਕੇ ਅਗਰ educationsystem ਇੰਨਾ ਡਿਵੈਲਪ ਹੋ ਜੇ ਤਾਂ ਸਾਨੂੰ ਸ਼ਾਇਦ ਬਾਹਰ ਜਾਣ ਦੀ ਜ਼ਰੂਰਤ ਨਹੀਂ।
ਬਿਲਕੁਲ, educationsystem ਦੇਖੋ ਡਿਵੈਲਪ ਹੋਣਾ ਹਾਲਾਂਕਿ ਬਹੁਤ ਜ਼ਰੂਰੀ ਹੈ ਜੇਕਰ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ। ਕਿਉਂ? ਕਿਉਂਕਿ educationsystem, ਹਾਲਾਂਕਿ ਚਲੋ ਐਜੂਕੇਸ਼ਨ, ਹਰ ਤਰੀਕੇ ਦੀ ਐਜੂਕੇਸ਼ਨ ਅੱਜ ਆਪਣੇ ਇੰਡੀਆ ਦੇ ਵਿੱਚ ਹੈ, ਪਰ ਗੱਲ ਇਹ ਹੈ ਕਿ ਐਜੂਕੇਸ਼ਨ ਲੈਣ ਤੋਂ ਬਾਅਦ ਵੀ ਜਿਹੜੇ ਨੌਜਵਾਨ ਨੇ, ਬੇਰੁਜ਼ਗਾਰੀ ਦਾ ਜਿਹੜਾ ਇਹ ਕਿਤੇ ਨਾ ਕਿਤੇ ਕਲੰਕ ਹੈ ਉਹ ਲੱਗਿਆ ਹੋਇਆ ਹੈ ਕਿ ਨੌਜਵਾਨਾਂ ਦਾ ਕਹਿਣਾ ਹੁੰਦਾ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਕਿੰਨੀ ਹੱਦ ਤੱਕ ਹੈ। ਪੰਜਾਬ ਦੀ ਜੇਕਰ ਸਥਿਤੀਆਂ ਦੀ ਗੱਲ ਕੀਤੀ ਜਾਵੇ, ਨਾ ਸਿਰਫ ਪੰਜਾਬ ਬਲਕਿ ਹੋਰ ਵੀ ਬਾਹਰਲੇ ਜਿਹੜੇ ਸੂਬੇ ਨੇ ਉਹਨਾਂ ਦੇ ਵੀ ਕਿਤੇ ਨਾ ਕਿਤੇ ਨੌਜਵਾਨ ਬਾਹਰ ਵੱਲ ਦਾ ਰੁਖ ਜ਼ਿਆਦਾ ਕਰ ਰਹੇ ਨੇ। ਤਾਂ ਇੱਥੇ ਕਹਿ ਸਕਦੇ ਬਜਟ ਸੈਸ਼ਨ ਦੇ ਵਿੱਚ ਇਸ ਵਾਰ ਕਿਤੇ ਨਾ ਕਿਤੇ educationsystem ਨੂੰ ਲੈ ਕੇ ਗੱਲਾਂ ਹੋਣੀਆਂ ਚਾਹੀਦੀਆਂ ਨੇ ਤੇ ਖਾਸ ਤੌਰ ਤੇ ਕਾਰਪੋਰੇਟ ਘਰਾਣੇ ਜਿਹੜੇ ਨੇ ਉਹਨਾਂ ਦੀ ਜੇਕਰ ਆਪਾਂ ਗੱਲ ਕਰੀਏ, ਸਾਰਾ ਸਿਸਟਮ ਉਹਨਾਂ ਦੇ ਅਕੋਰਡਿੰਗ ਅੱਜ ਦੇਸ਼ ਦੇ ਵਿੱਚ ਚੱਲ ਰਿਹਾ। ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਣੀਆਂ ਚਾਹੀਦੀਆਂ ਨੇ ਮੇਰੇ ਅਕੋਰਡਿੰਗ ਤਾਂ। ਫਿਲਹਾਲ ਆਪਾਂ ਇੱਥੇ ਜੇਕਰ ਕੋਈ ਅਪਡੇਟ ਇੱਥੇ ਲੱਭਣ ਦੀ ਕੋਸ਼ਿਸ਼ ਵੀ ਕਰਦੇ ਹਾਂ ਤਾਂ ਆਪਾਂ ਇੱਥੇ ਸ਼ਾਇਦ ਆਪਾਂ ਨੂੰ ਮਿਲ ਜਾਏ, ਕਿਉਂਕਿ ਬਜਟ ਸੈਸ਼ਨ ਹੁਣ ਫਿਲਹਾਲ ਦੀ ਘੜੀ ਜਿਹੜਾ ਸ਼ੁਰੂ ਹੋ ਚੁੱਕਿਆ ਹੋਵੇਗਾ। ਜੀ ਸੁਲੇਖਾ।
ਤੇ ਕਿਤੇ ਨਾ ਕਿਤੇ ਸਵਾਲ ਇਹ ਵੀ ਚੱਕੇ ਜਾਂਦੇ ਨੇ ਕਿ ਜਿਹੜੇ ਸਟੂਡੈਂਟ ਨੇ ਹਾਲ ਹੀ ਦੇ, ਕਿ ਕਿਉਂ ਜੋ ਅਸੀਂ ਅਨਇੰਪਲੋਇਮੈਂਟ ਇੰਨੀ ਹੈ, ਸਰਕਾਰ ਇਸ ਦੇ ਉੱਤੇ ਕਿਉਂ ਜੋ ਸਖਤ ਫੈਸਲੇ ਹੈ ਜਾਂ ਫਿਰ ਇੰਨਾ ਬਜਟ ਹੀ ਨਹੀਂ ਹੈ ਸਰਕਾਰ ਕੋਲ ਕਿ ਜਿਹੜੀ ਅਨਇੰਪਲੋਇਮੈਂਟ ਹੈ ਉਹ ਵੱਧਦੀ ਜਾ ਰਹੀ ਹੈ। ਵੀ ਜੇਕਰ ਇੰਡੀਆ ਦੇ ਵਿੱਚ ਇੰਪਲੋਇਮੈਂਟ ਹੋਏਗੀ ਤਾਂ ਸ਼ਾਇਦ ਸਾਨੂੰ ਬਾਹਰ ਜਾਣਾ ਨਾ ਪਵੇਗਾ ਤੇ ਗਰਲਜ਼ ਲਈ ਵੀ ਜੋ ਫੈਸਿਲਿਟੀ ਹੈ ਉਹ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਔਰਤਾਂ ਦੇ ਲਈ ਦੇਖੋ ਜਿੰਨਾ ਕੁ ਆਪਾਂ ਪੜ੍ਹ ਪਾ ਰਹੇ ਹਾਂ ਇਹਦੇ ਵਿੱਚ ਕਿਤੇ ਨਾ ਕਿਤੇ ਦੱਸਿਆ ਗਿਆ ਸੀ ਕਿ ਔਰਤਾਂ ਦੇ ਲਈ ਵੀ ਇਸ ਵਾਰ ਕੁਝ ਨਵਾਂ, ਕੁਝ ਅੱਛਾ ਹੋ ਸਕਦਾ ਹੈ ਜੇਕਰ ਬਜਟ ਸੈਸ਼ਨ ਦੀ ਆਪਾਂ ਗੱਲ ਕਰਦੇ ਹਾਂ। ਹਾਲਾਂਕਿ ਫਿਲਹਾਲ ਦੀ ਘੜੀ ਤਾਂ ਬਜਟ ਸੈਸ਼ਨ ਹੀ ਚੱਲ ਰਿਹਾ ਹੈ। ਫਿਲਹਾਲ ਆਪਾਂ ਇਸ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਮ ਜਿਹੜੀ ਜਨਤਾ ਹੈ ਉਹ ਕੀ ਚਾਹੁੰਦੀ ਹੈ ਕਿ ਬਜਟ ਸੈਸ਼ਨ ਦੇ ਵਿੱਚ ਕੀ ਹੋਣਾ ਚਾਹੀਦਾ ਹੈ। ਤਾਂ ਇੱਥੇ ਆਮ ਲੋਕਾਂ ਦੇ ਜੇਕਰ ਕਮੈਂਟਾਂ ਦੀ ਆਪਾਂ ਗੱਲ ਕਰਦੇ ਹਾਂ ਕਿ ਕਮੈਂਟਾਂ ਦੇ ਵਿੱਚ ਕਾਫੀ ਲੋਕਾਂ ਨੇ ਲਿਖਿਆ ਵੀ ਹੋਇਆ ਦੇਖੋ ਕਿ ਕਾਫੀ ਹੱਦ ਤੱਕ ਪੰਜਾਬ ਦੇ ਜਿੰਨੇ ਵੀ ਮੁੱਦੇ ਚੱਲ ਰਹੇ ਨੇ ਇਹਨਾਂ ਨੂੰ ਲੈ ਕੇ ਬਜਟ ਸੈਸ਼ਨ ਹੋਣਾ ਚਾਹੀਦਾ ਹੈ। ਤੇ ਕਿਸੇ ਨੇ ਲਿਖਿਆ ਹੈ ਕਿ ਇੱਥੇ healthsystem ਜਿਹੜਾ ਕਾਫੀ ਬੁਰਾ ਹੈ, ਤਾਂ ਇੱਥੇ healthsystem ਨੂੰ ਸੁਧਾਰਨ ਦੀ ਜ਼ਰੂਰਤ ਹੈ।
ਬਿਲਕੁਲ ਬਿਲਕੁਲ, ਇੱਥੇ ਕਿਤੇ ਨਾ ਕਿਤੇ ਮਿਡਲ ਕਲਾਸ ਲੋਕ ਵੀ ਜੋ ਸਵਾਲ ਖੜੇ ਕਰ ਰਹੇ ਨੇ ਕਿ ਕੀ ਕੁਝ ਰਾਹਤ ਮਿਲੇਗੀ ਮਿਡਲ ਕਲਾਸ ਲੋਕਾਂ ਨੂੰ?
ਦੇਖੋ, ਮਿਡਲ ਕਲਾਸ ਫੈਮਿਲੀਜ਼ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੈਂ ਜਿੰਨਾ ਕੁ ਪੜ੍ਹਿਆ ਸੀ, ਜਿੰਨਾ ਕੁ ਇੱਥੇ ਰਿਸਰਚ ਮੈਂ ਆਪਣੇ ਅਕੋਰਡਿੰਗ ਕੀਤੀ ਹੈ, ਤਾਂ ਇਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਕਿਹਾ ਗਿਆ ਕਿ ਜਿਹੜੇ ਟੈਕਸ ਆਪਾਂ ਭਰਦੇ ਹਾਂ ਉਹਨਾਂ ਟੈਕਸ ਦੇ ਵਿੱਚ ਰਿਆਇਤ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ ਬਜਟ ਸੈਸ਼ਨ ਦੇ ਅੰਡਰ।
ਤੇ ਕਿਤੇ ਨਾ ਕਿਤੇ ਮਹਿਲਾਵਾਂ ਦਾ ਵੀ, ਬੇਰੁਜ਼ਗਾਰ ਮਹਿਲਾਵਾਂ ਜਿਹੜੀਆਂ ਜਾਂ ਫਿਰ ਘੱਟ ਪੜ੍ਹੀਆਂ ਹੋਈਆਂ ਨੇ ਜਾਂ ਫਿਰ ਵੈਲ ਐਜੂਕੇਟਡ ਗਰਲਜ਼ ਨੇ, ਉਹ ਵੀ ਇਹ ਮੰਗ ਕਰ ਰਹੀਆਂ ਨੇ ਵੀ ਕਿਤੇ ਨਾ ਕਿਤੇ ਇੰਪਲੋਇਮੈਂਟ ਹੋਣੀ ਚਾਹੀਦੀ ਹੈ ਜਾਂ ਫਿਰ ਡਿਪਾਰਟਮੈਂਟ ਨੂੰ ਥੋੜਾ ਫੈਕਟਰੀਜ਼ ਵਗੈਰਾ ਜ਼ਿਆਦਾ ਵਧਾ ਦੇਣੀ ਚਾਹੀਦੀ ਹੈ, ਜਿੱਥੇ ਜਾ ਕੇ ਉਹ ਇੰਪਲੋਇਮੈਂਟ ਕਰਨ।
ਬਿਲਕੁਲ ਬਿਲਕੁਲ, ਇੰਪਲੋਇਮੈਂਟ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਜੰਮੂ ਕਸ਼ਮੀਰ ਦੇ ਬਜਟ ਦੀ, ਕਾਪੀਆਂ ਵੀ ਹੁਣ ਸੰਸਦ ਦੇ ਵਿੱਚ ਪਹੁੰਚ ਚੁੱਕੀਆਂ ਨੇ। ਤਾਂ ਲਗਾਤਾਰ ਜਿਹੜਾ ਆਪਾਂ ਇੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਕੀ ਕੀ ਸਿਸਟਮ ਜਿਹੜਾ ਚੱਲ ਰਿਹਾ ਹੈ। ਵਿੱਤ ਮੰਤਰਾਲੇ ਸੀਤਾਰਮਨ ਜੀ ਪਹੁੰਚ ਚੁੱਕੇ ਨੇ, ਜੋ ਕਿ ਕਿਤੇ ਨਾ ਕਿਤੇ ਆਪਣਾ ਬਜਟ ਜੋ ਹੈ ਉਹ ਕਿਤੇ ਨਾ ਕਿਤੇ ਦੱਸ ਸਕਦੇ ਨੇ। ਤੇ ਸੜਕਾਂ ਦਾ ਵਿਕਾਸ ਇਸ ਦੇ ਵਿੱਚ ਲਿਖਿਆ ਹੋਇਆ ਕਿ ਸੜਕਾਂ ਦੇ ਵਿਕਾਸ ਦੇ ਉੱਤੇ ਵੀ ਗੱਲ ਸ਼ਾਇਦ ਇਸ ਦੇ ਵਿੱਚ ਹੋ ਸਕਦੀ ਹੈ।
ਜੀ ਜੀ
ਕਿਉਂ? ਕਿਉਂਕਿ ਸੜਕਾਂ, ਜੇਕਰ ਆਪਾਂ ਰੋਡਸ ਦੀ ਵੀ ਗੱਲ ਕਰਦੇ ਹਾਂ ਤਾਂ ਕਾਫੀ ਹੱਦ ਤੱਕ ਐਕਸੀਡੈਂਟ ਜਿਹੜੇ ਹੁੰਦੇ ਨੇ ਉਹ ਰੋਡ ਖਰਾਬ ਕਰਕੇ ਹੀ ਹੁੰਦੇ ਨੇ। ਤਾਂ ਇੱਥੇ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਬਜਟ ਸੈਸ਼ਨ ਦੇ ਵਿੱਚ ਹੁਣ ਇੱਥੇ ਆ ਦੇਖੋ ਕਿ ਸਾਫ਼ ਤੌਰ ਤੇ ਲਿਖਿਆ ਹੈ ਕਿ ਸੜਕਾਂ ਦੇ ਉੱਤੇ ਜਿਹੜਾ ਕੰਮ ਹੈ ਉਸਦੇ ਵੀ ਬਜਟ ਦੀ ਗੱਲ ਇੱਥੇ ਹੋ ਸਕਦੀ ਹੈ।
ਜੀ ਬਿਲਕੁਲ ਬਿਲਕੁਲ, ਇੱਥੇ ਹੀ ਸੜਕਾਂ ਦੀ ਗੱਲ ਆਈ ਹੈ ਤਾਂ ਇੱਥੇ ਜਿਹੜੇ ਆਪਣੇ ਮਸ਼ੀਨੀਕਲ ਟੈਕਨੀਕਲ ਵਹੀਕਲਸ ਨੇ ਉਹਨਾਂ ਦੇ ਉੱਤੇ ਵੀ ਸ਼ਾਇਦ ਕੁਝ ਨਵਾਂ ਪੇਸ਼ ਹੋ ਸਕਦਾ ਹੈ।
ਬਿਲਕੁਲ ਬਿਲਕੁਲ।
ਜਾਂ ਫਿਰ ਫਿਊਲ ਨੂੰ ਲੈ ਕੇ ਜਾਂ ਡੀਜ਼ਲ ਨੂੰ ਲੈ ਕੇ ਵੀ ਸ਼ਾਇਦ ਇੱਥੇ ਵੱਡੇ ਫੈਸਲੇ ਜੋ ਸਾਹਮਣੇ ਆ ਸਕਦੇ ਨੇ।
ਬਿਲਕੁਲ, ਆਰਥਿਕ ਚੀਜ਼ਾਂ ਨੂੰ ਲੈ ਕੇ ਇੱਥੇ ਜਿਹੜੀਆਂ ਕਿਤੇ ਨਾ ਕਿਤੇ ਬਜਟ ਸੈਸ਼ਨ ਦੇ ਵਿੱਚ ਚੀਜ਼ਾਂ ਨੇ ਉਹ ਸ਼ਾਮਿਲ ਹੋ ਸਕਦੀਆਂ ਨੇ। ਸੁਲੇਖਾ, ਜੇਕਰ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਡੀਆਂ ਇੱਥੇ ਤਿੰਨ ਚਾਰ ਮੇਨ ਪੁਆਇੰਟ ਨੇ ਜਿਨ੍ਹਾਂ ਦੇ ਉੱਤੇ ਬਜਟ ਸੈਸ਼ਨ ਅੱਜ ਦਾ ਹੋਣ ਵਾਲਾ ਹੈ। ਕਿਸਾਨ ਹੋ ਗਏ ਤੇ ਕਿਤੇ ਨਾ ਕਿਤੇ healthsystem ਹੋ ਗਿਆ, educationsystem ਹੋ ਗਿਆ, ਮਹਿਲਾਵਾਂ ਹੋ ਗਈਆਂ। ਤਾਂ ਇੱਥੇ ਖੇਤੀਬਾੜੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕਿਹਾ ਜਾ ਰਿਹਾ ਕਿ ਖੇਤੀਬਾੜੀ ਨੂੰ ਲੈ ਕੇ ਨਵਾਂ ਬਜਟ ਇੱਥੇ ਪੇਸ਼ ਹੋਏਗਾ। ਹਾਲਾਂਕਿ ਇਸ ਦੇ ਵਿੱਚ ਕਿੱਦਾਂ ਦਾ ਕੀ ਸਿਸਟਮ ਹੋਏਗਾ ਇਹ ਫਿਲਹਾਲ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਜਿਹੜਾ ਬਜਟ ਸੈਸ਼ਨ ਚੱਲ ਰਿਹਾ, ਇੱਕ ਵਾਰ ਫਿਰ ਤੋਂ ਦੱਸ ਦਈਏ ਆਪਾਂ ਦਰਸ਼ਕਾਂ ਨੂੰ ਕਿ ਬਜਟ ਸੈਸ਼ਨ ਚੱਲ ਰਿਹਾ ਹੈ। ਜਦੋਂ ਵੀ ਇਸ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਬਾਹਰ ਨਿਕਲ ਕੇ ਆਉਂਦੀ ਹੈ, ਆਪਾਂ ਸਭ ਤੋਂ ਪਹਿਲਾਂ ਇੱਥੇ ਦਰਸ਼ਕਾਂ ਨੂੰ ਦੱਸਣ ਦੀ ਇੱਥੇ ਪੂਰੀ ਪੂਰੀ ਕੋਸ਼ਿਸ਼ ਜਿਹੜੀ ਆ ਕਰਾਂਗੇ। ਤਾਂ ਇੱਥੇ ਜੇਕਰ ਹੁਣ ਆਪਾਂ ਬਜਟ ਦੀ ਗੱਲ ਕਰਦੇ ਤਾਂ ਬਜਟ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਨੀਤੀਆਂ ਜਿਹੜੀਆਂ ਨੇ, ਵਿੱਤ ਨੀਤੀ ਹੋ ਗਈ ਜਾਂ ਫਿਰ ਹੋਰ ਵੀ ਜਿਹੜੀ ਚੀਜ਼ਾਂ ਹੋ ਗਈਆਂ, ਉਹਨਾਂ ਨੂੰ ਲੈ ਕੇ ਬਜਟ ਅੱਜ ਪੇਸ਼ ਹੋ ਸਕਦਾ ਹੈ।
ਬਿਲਕੁਲ ਬਿਲਕੁਲ, ਇੱਥੇ ਲਗਾਤਾਰ ਗਰਲਜ਼ ਵੱਲੋਂ, ਗਰਲਜ਼ ਸਟੂਡੈਂਟ ਜਿਹੜੀ ਕਾਲਜ ਦੀਆਂ ਨੇ ਉਹਨਾਂ ਵੱਲੋਂ ਇਹ ਕਮੈਂਟ ਆ ਰਹੇ ਨੇ ਕਿ ਕਿਉਂ ਸਾਡੀ ਜੋ ਐਜੂਕੇਸ਼ਨ ਹੈ ਉਸ ਤੇ ਸਰਕਾਰ ਫੈਸਲਾ ਨਹੀਂ ਲੈ ਰਹੀ, ਜਾਂ ਫਿਰ ਜੋ ਸਾਡੀ ਟਰੈਵਲਿੰਗ ਦਾ ਜੋ ਸਿਸਟਮ ਹੈ, ਕਿਉਂਕਿ ਇੱਕ ਗਰਲਜ਼ ਨੂੰ ਬਹੁਤ ਔਖਾ ਹੋ ਰਿਹਾ ਹੈ। ਸਭ ਤੋਂ ਵੱਧ ਜੋ ਸਾਡੇ ਰਿਵਿਊ ਨੇ ਉਹ ਮਤਲਬ ਮਹਿਲਾਵਾਂ ਵੱਲੋਂ ਆ ਰਹੇ ਨੇ ਕਿ ਕਿਉਂ ਸਾਨੂੰ ਇੰਨਾ ਔਖਾ ਹੋ ਰਿਹਾ ਵੀ, ਜਾਂ ਫਿਰ ਸਰਕਾਰ ਕੀ ਇਸ ਤੇ ਫੈਸਲਾ ਲਏਗੀ? ਕਿਉਂਕਿ ਕਿਤੇ ਨਾ ਕਿਤੇ ਪਿਛਲੀ ਵਾਰ ਖਬਰਾਂ 'ਚ ਦੇਖਣ ਨੂੰ ਮਿਲਿਆ ਸੀ ਆਧਾਰ ਕਾਰਡ ਨੇ ਜਿਹੜੇ ਕਹਿ ਰਹੇ ਸੀ ਕਿ ਸ਼ਾਇਦ ਬੰਦ ਹੋ ਜਾਣਗੇ, ਉਸ ਦੇ ਥਾਂ ਤੇ ਜੋ ਇੱਕ
ਬਿਲਕੁਲ ਜੀ, ਬਿਲਕੁਲ। ਕਾਰਡ ਕੋਈ ਹੋਰ ਸੀਗੇ ਜੀ।
ਕਾਰਡ ਕਹਿ ਰਹੇ ਸੀਗੇ ਬਣਵਾਉਣ ਦੀ, ਤੋਂ ਕਿਤੇ ਨਾ ਕਿਤੇ ਇਸ ਤੇ ਵੀ ਰੋਸ ਪ੍ਰਗਟ ਕਰਨ ਦੇਖਣ ਨੂੰ ਮਿਲ ਰਿਹਾ ਮਹਿਲਾਵਾਂ ਵੱਲੋਂ।
ਬਿਲਕੁਲ ਬਿਲਕੁਲ, ਤੇ ਸਭ ਤੋਂ ਜ਼ਿਆਦਾ ਜੇਕਰ ਆਪਾਂ ਸਰਗਰਮੀ ਦੀ ਗੱਲ ਕਰਦੇ ਹਾਂ ਤਾਂ punjab ਕਾਫੀ ਹੱਦ ਤੱਕ ਬਜਟ ਸੈਸ਼ਨ ਦੇ ਵਿੱਚ ਸਰਗਰਮੀਆਂ ਦੇ ਵਿੱਚ, ਕਿ punjab ਦੀ ਜਿਹੜੀ ਬਜਟ ਸੈਸ਼ਨ ਦੀ ਗੱਲ ਹੈ ਉਹ ਸਭ ਤੋਂ ਪਹਿਲਾਂ ਅੱਜ ਕੇਂਦਰ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਹੋਣ ਵਾਲੀਆਂ। ਤਾਂ ਇੱਥੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ, ਜਿੰਨਾ ਕੁ ਆਪਾਂ ਨਾਲ ਦੇ ਨਾਲ ਤੁਹਾਨੂੰ ਇਨਫੋਰਮ ਵੀ ਕਰ ਰਹੇ ਹਾਂ ਕਿ ਕਿਹੜੀਆਂ ਚੀਜ਼ਾਂ ਇਹਨਾਂ ਦੇ ਵਿੱਚ ਪੇਸ਼ ਕੀਤੀਆਂ ਜਾਣਗੀਆਂ। ਤਾਂ ਦੇਖੋ, ਕਿਤੇ ਨਾ ਕਿਤੇ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਤੇ MSP ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਫਾਇਦਾ ਮਿਲੇ, ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਅੱਜ ਬਜਟ ਸੈਸ਼ਨ ਦੇ ਵਿੱਚ ਗੱਲਾਂ ਹੋਣ ਜਾ ਰਹੀਆਂ ਨੇ punjab ਰਿਲੇਟਡ।
ਇਹ ਸਿਰਫ ਪੰਜਾਬ ਲੈਵਲ ਦਾ ਅਸੀਂ ਦੱਸ ਰਹੇ ਹਾਂ ਇੱਥੇ। ਤਾਂ ਪੈਟਰੋਲ ਅਤੇ ਡੀਜ਼ਲ ਨੂੰ GST ਦੇ ਦਾਇਰੇ ਦੇ ਵਿੱਚ ਲਿਆਉਣ ਦੀ ਇੱਥੇ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਬਜਟ ਦੀਆਂ ਸਹੂਲਤਾਂ ਧਿਆਨ ਦੇ ਵਿੱਚ ਰੱਖੀਆਂ ਜਾਣਗੀਆਂ। ਸਿੱਖਿਆ ਅਤੇ ਸਿਹਤ ਵਿੱਚ ਕੋਈ ਵੀ ਹੋਰ ਪਾਲਿਸੀ ਜਿਹੜੀ ਹੈ, ਨਵੀਂ ਪਾਲਿਸੀਆਂ ਲਿਆਈ ਜਾ ਸਕਦੀਆਂ ਨੇ ਜੀ।
ਜੀ ਬਿਲਕੁਲ ਬਿਲਕੁਲ। ਇੱਥੇ ਹੀ ਜਿਵੇਂ ਤੁਸੀਂ ਦੱਸ ਰਹੇ ਹੋ ਤੇ ਇੱਥੇ ਹੋਮ ਲੋਨ ਦੇ ਉੱਤੇ ਵੀ ਸ਼ਾਇਦ ਕਿਤੇ ਨਾ ਕਿਤੇ ਰਾਹਤ ਦੇਖਣ ਨੂੰ ਮਿਲ ਸਕਦੀ ਹੈ ਜਾਂ ਫਿਰ ਉਸ ਦੇ ਉੱਪਰ ਜੋ ਬਜਟ ਹੈ ਵਾਧੇ ਹੋਏ ਵੀ ਦਿਖਾਈ ਦੇ ਸਕਦੇ ਨੇ।
ਬਿਲਕੁਲ ਬਿਲਕੁਲ। ਤੇ ਕੇਂਦਰ ਬਜਟ ਅੱਜ ਪੇਸ਼ ਹੋਣ ਜਾ ਰਿਹਾ, ਸੰਸਦ ਦੇ ਵਿੱਚ ਕੇਂਦਰੀ ਬਜਟ ਅੱਜ ਪੇਸ਼ ਹੋਣ ਜਾ ਰਿਹਾ ਹੈ। ਤਾਂ ਬਜਟ ਜਿਹੜਾ ਹੈ ਹੁਣ, ਹਾਲਾਂਕਿ ਬਜਟ ਸੈਸ਼ਨ ਨਾਲ ਦੇ ਨਾਲ ਚੱਲ ਰਿਹਾ ਹੈ, ਇੱਥੇ ਇਨਫੋਰਮੇਸ਼ਨ ਵੀ ਜਿਹੜੀ ਆਪਣੇ ਕੋਲ ਨਾਲ ਦੇ ਨਾਲ ਆ ਰਹੀ ਹੈ।
ਜੀ ਬਿਲਕੁਲ।
ਤੇ ਜੇਕਰ ਆਪਾਂ ਹੋਰ ਵੀ ਗੱਲ ਕਰਦੇ ਹਾਂ ਪੰਜਾਬ ਦੇ ਅੰਡਰ ਰਿਲੇਟਡ, ਤਾਂ ਪੰਜਾਬ ਦੇ ਵਿੱਚ ਵੀ ਸਿਹਤ ਵਿਭਾਗ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕਹੀਆਂ ਜਾ ਰਹੀਆਂ ਨੇ। ਤਾਂ ਇੱਥੇ ਸਿਹਤ ਵਿਭਾਗ ਨੂੰ ਲੈ ਕੇ ਵੀ ਕਾਫੀ ਹੱਦ ਤੱਕ ਬਜਟ ਜਿਹੜਾ ਹੈ ਪੇਸ਼ ਹੋ ਸਕਦਾ ਹੈ। ਹਾਲਾਂਕਿ ਇਸ ਦੇ ਵਿੱਚ ਕਿਹੜੀਆਂ ਨਵੀਆਂ ਚੀਜ਼ਾਂ ਨੇ, ਇਹ ਆਪਾਂ ਨੂੰ ਨਹੀਂ ਪਤਾ, ਪਰ ਹਾਂ, ਇਸ ਦੇ ਵਿੱਚ ਜੇਕਰ ਕੁਝ ਵੀ ਨਵਾਂ ਹੁੰਦਾ ਹੈ ਤਾਂ ਨਾਲ ਦੇ ਨਾਲ ਆਪਾਂ ਇਨਫੋਰਮੇਸ਼ਨ ਜਿਹੜੀ ਹੈ ਉਹ ਪਹੁੰਚਾਉਂਦੇ ਰਵਾਂਗੇ ਜੀ।
ਸਾਡੇ ਸਾਹਮਣੇ ਵੱਡੀ ਖਬਰਾਂ ਆ ਰਹੀਆਂ ਜੋ ਅਸੀਂ aone punjabi tv ਦੇ ਰਾਹੀਂ ਤੁਹਾਡੇ ਸਾਹਮਣੇ ਦਰਸ਼ਕਾਂ ਨੂੰ ਸਾਂਝੇ ਕਰ ਰਹੇ ਹਾਂ। ਨਵੀਂ ਅਪਡੇਟ ਜਿਵੇਂ ਹੀ ਸਾਡੇ ਕੋਲ ਆਣਗੀਆਂ, ਅਸੀਂ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਲਈ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰੀਏ। ਤੇ ਇਸੇ ਦੇ ਨਾਲ ਗੱਲ ਕੀਤੀ ਜਾਵੇ healthsystem ਤੇ, healthsystem ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਆਪਾਂ ਗੱਲ ਕੀਤੀ ਜਾਵੇ ਸਰਕਾਰੀ ਹਸਪਤਾਲ ਹੀ ਬਹੁਤ ਹੀ ਖਸਤਾ ਹਾਲਤ ਦਿਖਾਈ ਦਿੰਦੀ ਹੈ।
ਬਿਲਕੁਲ ਬਿਲਕੁਲ। ਜਿੱਦਾਂ ਕਿ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇੱਥੇ ਸਿਹਤ ਵਿਭਾਗ ਦੀ ਵੀ ਬਜਟ ਦੇ ਵਿੱਚ ਗੱਲ ਹੋ ਸਕਦੀ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਸੜਕਾਂ ਨੂੰ ਲੈ ਕੇ ਇੱਥੇ ਬਜਟ ਦੇ ਵਿੱਚ ਗੱਲ ਹੋ ਸਕਦੀ ਹੈ। ਡੀਜ਼ਲ ਪੈਟਰੋਲ ਜੋ ਕਿ ਜਿਹਦੇ ਨਾਲ ਆਪਣੀ ਜ਼ਿੰਦਗੀ ਰਫ਼ਤਾਰ ਦੇ ਵਿੱਚ ਅੱਜ, ਕਿਉਂਕਿ ਹਰ ਬੰਦਾ ਕਿਤੇ ਨਾ ਕਿਤੇ ਗੱਡੀਆਂ, ਕਾਰਾਂ, ਮੋਟਰਸਾਈਕਲਸ, ਹਰ ਵਹੀਕਲ ਜਿਹੜਾ ਹੈ ਚਲਾਉਣ ਦਾ ਸ਼ੌਕੀਨ ਹੈ ਤੇ ਕਿਤੇ ਨਾ ਕਿਤੇ ਈਜ਼ੀ ਬਣਾ ਦਿੰਦਾ ਆਪਣਾ ਰਸਤਾ। ਤੇ ਇੱਥੇ ਕਿਤੇ ਨਾ ਕਿਤੇ ਡੀਜ਼ਲ ਪੈਟਰੋਲ ਦੇ ਜਿਹੜੇ ਰੇਟ ਨੇ, ਦਾਮ ਨੇ, ਉਹਨਾਂ ਦੇ ਉੱਤੇ ਵੀ ਚਰਚਾ ਜਿਹੜੀ ਹੈ ਕੀਤੀ ਜਾਵੇਗੀ। ਤੀਸਰੀ ਗੱਲ ਇਹ ਹੈ ਕਿ ਇਸ ਦੇ ਵਿੱਚ educationsystem ਨੂੰ ਲੈ ਕੇ ਖਾਸ ਤੌਰ ਤੇ ਗੱਲ ਕੀਤੀ ਜਾਵੇਗੀ ਤੇ ਕਿਸਾਨਾਂ ਨੂੰ ਲੈ ਕੇ ਖਾਸ ਤੌਰ ਤੇ ਗੱਲ ਕੀਤੀ ਜਾਵੇਗੀ। ਤੇ ਜੇਕਰ ਆਪਾਂ ਹੋਰ ਗੱਲ ਕਰਦੇ ਹਾਂ ਤਾਂ ਮਹਿਲਾਵਾਂ ਨੂੰ ਲੈ ਕੇ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਡ ਕੀਤੀਆਂ ਜਾ ਸਕਦੀਆਂ ਨੇ। ਇਸ ਦੇ ਵਿੱਚ ਮਹਿਲਾਵਾਂ ਦੀ ਜਿਹੜੀ ਬੁਢਾਪਾ ਪੈਨਸ਼ਨ ਹੈ, ਉਸ ਤੇ ਵੀ ਗੱਲ ਹੋ ਸਕਦੀ ਹੈ। ਮਹਿਲਾਵਾਂ ਦੀ ਜਿਹੜੀ ਵਿਧਵਾ ਪੈਨਸ਼ਨ ਹੈ, ਉਸ ਤੇ ਵੀ ਗੱਲ ਹੋ ਸਕਦੀ ਹੈ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਅੱਜ ਪੁਆਇੰਟ ਰੱਖੇ ਜਾਣਗੇ। ਬਹੁਤ ਸਾਰੀਆਂ ਜਿਹੜੀਆਂ ਬਜਟ ਸੈਸ਼ਨ ਦੇ ਵਿੱਚ ਗੱਲਾਂ ਨੇ, ਉਹ ਨਿਕਲ ਕੇ ਸਾਹਮਣੇ ਵੀ ਆਉਣਗੀਆਂ।
ਬਿਲਕੁਲ ਬਿਲਕੁਲ। ਅਪਡੇਟ ਇਹ ਆ ਰਹੀ ਹੈ ਕਿ ਇੱਕ ਮਹਿਲਾਵਾਂ ਦਾ ਇਹ ਕਹਿਣਾ ਹੈ ਕਿ ਜੋ ਵੱਧਦੇ ਹੋਏ ਰੇਟ ਨੇ ਮੋਬਾਈਲ ਰਿਚਾਰਜ ਦੇ, ਉਹ ਵੀ ਬਹੁਤ ਘੱਟ ਹੋਣੇ ਚਾਹੀਦੇ ਨੇ। ਇਸ ਤੇ ਵੀ ਚਰਚਾ ਹੋਣੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਅੱਜ ਦੇਖਿਆ ਹੀ ਆਪਾਂ ਕਿ ਕਾਫੀ ਸਮੇਂ ਤੋਂ ਇੱਕ ਆਪਣੇ ਕੋਲ ਜਿਹੜੀ ਖਬਰ ਹੈ ਨਿਕਲ ਕੇ ਸਾਹਮਣੇ ਆਈ ਸੀ ਸੁਲੇਖਾ, ਜਿਸ ਦੇ ਵਿੱਚ ਕਿਤੇ ਨਾ ਕਿਤੇ ਜੀਓ ਨੇ ਤੇ ਹੋਰ ਜਿਹੜੇ ਕਿਤੇ ਨਾ ਕਿਤੇ ਸਿਮ ਕਾਰਡਸ ਨੇ, ਉਹਨਾਂ ਨੇ ਆਪਣੇ ਜਿਹੜੇ ਰਿਚਾਰਜ ਨੇ ਉਹ ਮਹਿੰਗੇ ਕਰ ਲਏ ਨੇ। ਤਾਂ ਇੱਥੇ ਜੇਕਰ ਗੱਲ ਕੀਤੀ ਜਾਵੇ BSNL ਦੀ, ਤਾਂ BSNL ਇੱਕ ਅਜਿਹਾ ਸਿਮ ਹੈ ਜੋ ਅਜੇ ਰਿਚਾਰਜ ਜਿਹਦਾ ਮਹਿੰਗਾ ਨਹੀਂ ਹੋਇਆ, ਹਾਲਾਂਕਿ ਉਸ ਦੇ ਵਿੱਚ ਨੈਟਵਰਕ ਦੀ ਕਾਫੀ ਦਿੱਕਤ ਵੀ ਰਹਿੰਦੀ ਹੈ, ਪਰ ਇੱਥੇ ਲੋਕਾਂ ਦਾ ਰੁਝਾਨ BSNL ਵੱਲ ਜ਼ਿਆਦਾ ਵਧਿਆ ਸੀ। ਕਿਉਂ? ਕਿਉਂਕਿ ਬਾਕੀ ਜਿਹੜੇ ਜੀਓ ਹੋ ਗਿਆ ਤਾਂ ਇਹਨਾਂ ਦੇ ਜਿਹੜੇ ਰਿਚਾਰਜ ਪਲਾਨਸ ਨੇ ਉਹ ਵੱਧ ਚੁੱਕੇ ਸੀ। ਤਾਂ ਇੱਥੇ ਕਿਤੇ ਨਾ ਕਿਤੇ ਕਹਿ ਸਕਦੇ ਕਿ ਕਾਫੀ ਹੱਦ ਤੱਕ ਜਿਹੜੇ ਲੋਕਾਂ ਨੇ ਆਪਣੇ ਸਿਮ ਕਾਰਡ ਨੇ ਪੋਰਟ ਕਰਵਾਏ ਨੇ, ਸਿਮ ਬਦਲਵਾਏ ਨੇ ਇੱਥੇ, ਤਾਂ ਕਾਫੀ ਹੱਦ ਤੱਕ ਕਹਿ ਸਕਦੇ ਹਾਂ, ਜਿੱਦਾਂ ਕਿ ਇੱਥੇ ਦੇਖੋ ਮਹਿਲਾਵਾਂ ਜਿਹੜੀ ਮੈਸੇਜ ਆਪਾਂ ਨੂੰ ਸਿੱਧੇ ਕਰ ਰਹੇ ਨੇ, ਲੋਕ ਮੈਸੇਜ ਕਰ ਰਹੇ ਨੇ ਕਿ ਮਹਿੰਗਾਈ ਦੇ ਉੱਤੇ ਵੀ ਜਿਹੜੀ ਗੱਲਬਾਤ ਹੈ ਉਹ ਕਰਨੀ ਚਾਹੀਦੀ ਹੈ, ਕਿਉਂਕਿ ਮਹਿੰਗਾਈ ਅੱਜ ਹਰ ਪਰਪਸ ਤੇ ਹੈ ਸੁਲੇਖਾ। ਜੇਕਰ ਆਪਾਂ ਮੋਬਾਈਲ ਦੀ ਗੱਲ ਕਰਦੇ ਹਾਂ, ਮੋਬਾਈਲ ਦੇ ਉੱਤੇ ਮਹਿੰਗਾਈ ਦੇਖਣ ਨੂੰ ਮਿਲ ਰਹੀ ਹੈ। ਜੇਕਰ ਆਪਾਂ ਹੋਰ ਚੀਜ਼ਾਂ ਦੀ ਵੀ ਗੱਲ ਕਰਦੇ ਹਾਂ ਤਾਂ ਹੋਰ ਚੀਜ਼ਾਂ ਦੇ ਉੱਤੇ, ਸਬਜ਼ੀਆਂ ਦੇ ਉੱਤੇ, ਹੋਰ ਜਿਹੜੇ ਬਜਟ ਦੀਆਂ ਚੀਜ਼ਾਂ ਨੇ, ਆਪਣੇ ਘਰਾਂ ਦਾ ਬਜਟ ਹੈ, ਉਹ ਹਿਲਾ ਦਿੰਦੀਆਂ ਨੇ। ਤਾਂ ਇੱਥੇ ਖਾਸ ਤੌਰ ਤੇ ਉਹ ਛੋਟੇ ਛੋਟੇ ਬਜਟਸ ਦੇ ਉੱਤੇ ਲੋਕਾਂ ਦਾ ਕਹਿਣਾ ਹੈ ਕਿ ਗੱਲ ਹੋਣੀ ਚਾਹੀਦੀ ਹੈ, ਜੋ ਕਿ ਆਪਾਂ ਆਮ ਜ਼ਿੰਦਗੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਬਿਲਕੁਲ ਬਿਲਕੁਲ। ਗੱਲ ਕੀਤੀ ਜਾਵੇ ਮਹਿੰਗਾਈ ਦੀ, ਔਰਤਾਂ ਦਾ ਇਹ ਕਹਿਣਾ ਹੈ ਕਿ ਮਹਿੰਗਾਈ ਦੇ ਵਧਣ ਕਾਰਨ ਜੋ ਸਬਜ਼ੀਆਂ ਦੇ ਬਰਸਾਤ ਦੇ ਕਾਰਨ ਜੋ ਇੰਨੇ ਸਬਜ਼ੀਆਂ ਦੇ ਰੇਟ ਹਾਈ ਹੋਏ ਨੇ ਵੀ ਇਸ ਦੇ ਨਾਲ ਲੋਕਾਂ ਨੂੰ ਬਹੁਤ ਸਾਰੀ ਪਰੇਸ਼ਾਨੀ ਦਾ ਝੇਲਣੀ ਪੈ ਰਹੀ ਹੈ।
ਬਿਲਕੁਲ ਬਿਲਕੁਲ। ਦੇਖੋ ਬਰਸਾਤਾਂ ਦਾ ਮੌਸਮ ਹੈ ਹਾਲਾਂਕਿ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਮੰਡੀ ਦੇ ਰੇਟ ਜਿਹੜੇ ਸੁਲੇਖਾ ਕਾਫੀ ਹਾਈ ਹੋ ਜਾਂਦੇ ਨੇ। ਬਰਸਾਤ ਦੇ ਕਰਕੇ ਕਿਤੇ ਨਾ ਕਿਤੇ ਸਬਜ਼ੀਆਂ ਕਾਫੀ ਖਰਾਬ ਹੋ ਜਾਂਦੀਆਂ ਨੇ, ਤਾਂ ਇੱਥੇ ਸਬਜ਼ੀਆਂ ਨੂੰ ਲੈ ਕੇ ਵੀ ਬਜਟ ਸੈਸ਼ਨ ਜਿਹੜਾ ਹੈ ਕਾਫੀ ਹੱਦ ਤੱਕ ਮੰਡੀ ਦੇ ਰੇਟਾਂ ਨੂੰ ਲੈ ਕੇ ਹੋ ਸਕਦਾ ਹੈ। ਤੇ ਹੋਰ ਜਿਹੜੀ ਵੱਡੀ ਵੱਡੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਤਾਂ ਦੇਖੋ ਅੱਜ ਬਜਟ ਪੇਸ਼ ਹੋ ਹੀ ਜਾ ਰਿਹਾ ਹੈ। ਤਾਂ ਇੱਥੇ ਕਿਤੇ ਨਾ ਕਿਤੇ ਆਮ ਲੋਕਾਂ ਦੀ ਸਹੂਲਤ ਦੇ ਲਈ ਇਹ ਬਜਟ ਜਿਹੜਾ ਹੈ ਪੇਸ਼ ਹੋਣਾ ਚਾਹੀਦਾ ਹੈ। ਕਿਉਂ? ਕਿਉਂਕਿ ਆਮ ਲੋਕ ਜਿੰਨਾ ਕੁ ਸਰਵਾਈਵ ਕਰ ਪਾਉਂਦੇ ਨੇ, ਜਿੰਨਾ ਕੁ ਇੱਥੇ ਖਾਸ ਤੌਰ ਤੇ ਜਿਹੜੇ ਟੈਕਸ ਆਪਾਂ ਪੇ ਕਰਦੇ ਹਾਂ, ਤਾਂ ਉਹਨਾਂ ਟੈਕਸਾਂ ਦੀ ਜਿਹੜੀ ਗੱਲ ਹੈ ਉਹ ਵੀ ਕੀਤੀ ਜਾਵੇਗੀ ਤੇ ਕਿਤੇ ਨਾ ਕਿਤੇ ਮਿਡਲ ਕਲਾਸ ਫੈਮਿਲੀਜ਼ ਨੂੰ ਰਾਹਤ ਇੱਥੇ ਮਿਲ ਸਕਦੀ ਹੈ।
ਜੀ ਬਿਲਕੁਲ ਬਿਲਕੁਲ। ਇੱਥੇ ਹੀ ਇੱਕ ਹੋਰ ਅੱਗੇ ਸਾਡੇ ਕੋਲ ਸਵਾਲ ਆ ਰਿਹਾ ਕਿ ਕਿਉਂ ਸਰਕਾਰ ਇਸ ਤੇ ਫੈਸਲਾ ਨਹੀਂ ਲੈ ਰਹੀ, ਕਿ ਸ਼ਾਇਦ ਇਸ ਤੇ ਵੀ ਕਿਤੇ ਨਾ ਕਿਤੇ ਗੱਲਬਾਤ ਹੋਣੀ ਚਾਹੀਦੀ ਹੈ ਕਿ ਜੋ ਬਿਜਲੀ ਦੇ ਦਾਮ ਹੈ ਉਹ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਹੈ, ਤਾਂ ਜੋ ਸਾਨੂੰ ਸਾਡਾ ਬਿੱਲ ਆ ਰਿਹਾ ਉਹ ਬਹੁਤ ਜ਼ਿਆਦਾ ਆ ਰਿਹਾ। ਗਰਮੀਆਂ ਦਾ ਦਿਨ ਚੱਲ ਰਿਹਾ ਹੈ, ਫਿਲਹਾਲ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਮੌਨਸੂਨ ਸੈਸ਼ਨ ਹੈ, ਮੀਂਹ ਘੱਟ ਆ ਰਿਹਾ ਹੈ, ਤਾਂ ਬਿਜਲੀ ਦੇ ਦਾਮ ਹੈ ਜੋ ਪ੍ਰਤੀ ਰੇਟ ਨਾਲ ਵੱਧਦੇ ਜਾ ਰਹੇ ਨੇ, ਕਿਤੇ ਨਾ ਕਿਤੇ ਸ਼ਾਇਦ ਇਸ ਤੇ ਵੀ ਗੱਲਬਾਤ ਹੋਣੀ ਜ਼ਰੂਰੀ ਹੈ।
ਜੀ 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 ਬਿਲਕੁਲ। ਦੇਖੋ ਇਲੈਕਟ੍ਰਿਸਿਟੀ ਤੇ ਵੀ ਗੱਲ ਇੱਥੇ ਹੋ ਸਕਦੀ ਹੈ, ਕਿਉਂਕਿ ਹਾਲਾਂਕਿ ਇਹ ਸਾਰੀਆਂ ਹੀ ਚੀਜ਼ਾਂ ਆਪਣੇ ਬਜਟ ਦੇ ਵਿੱਚ ਸ਼ਾਮਿਲ ਨੇ ਤਾਂ ਇੱਥੇ ਇਹਨਾਂ ਸਭ ਚੀਜ਼ਾਂ ਦੇ ਉੱਤੇ ਗੱਲ ਜਿਹੜੀ ਹੈ ਹੋ ਸਕਦੀ ਹੈ।
ਜੀ,
ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਜਿਹੜਾ ਇਹ ਕਿਤੇ ਨਾ ਕਿਤੇ ਬਜਟ ਪੇਸ਼ ਹੋਣ ਜਾ ਰਿਹਾ ਹੈ, ਇਹ ਬਜਟ ਹਾਲਾਂਕਿ ਪੇਸ਼ ਤਾਂ ਹਰ ਵਾਰ ਹੀ ਹੁੰਦਾ ਹੈ, ਸੱਤਵਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਇੱਥੇ ਆਮ ਲੋਕਾਂ ਨੂੰ ਦੇਖਦੇ ਹੋਏ, ਆਮ ਲੋਕਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਸੁਲੇਖਾ ਇਹ ਬਜਟ ਇੱਥੇ ਪੇਸ਼ ਕਰਨਾ ਚਾਹੀਦਾ, ਆਪਾਂ ਵੀ ਆਪਣੇ ਵੱਲੋਂ ਇਹੀ ਕਹਿ ਸਕਦੇ ਹਾਂ।
ਤੇ ਜੇਕਰ ਆਪਾਂ ਹੁਣ ਬਜਟ ਸੈਸ਼ਨ ਦੀ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਹੁਣ ਬਜਟ ਸੈਸ਼ਨ ਫਿਲਹਾਲ ਦੀ ਘੜੀ ਚੱਲ ਰਿਹਾ ਹੈ। ਜਦੋਂ ਵੀ ਇਸ ਦੇ ਵਿੱਚ ਕੋਈ ਵੀ ਨਵੀਂ ਅਪਡੇਟ ਆਏਗੀ, ਆਪਾਂ ਆਪਣੇ ਦਰਸ਼ਕਾਂ ਨੂੰ ਨਾਲ ਦੇ ਨਾਲ ਕਿਤੇ ਨਾ ਕਿਤੇ ਨਾ ਬਜਟ ਦੇ ਬਾਰੇ ਜਿਹੜੀ ਗੱਲਾਂ ਨੇ ਉਹ ਦੱਸਾਂਗੇ। ਤਾਂ ਫਿਲਹਾਲ ਦੀ ਘੜੀ ਤਾਂ ਕਹਿ ਸਕਦੇ ਹਾਂ ਕਿ ਬਜਟ ਸੈਸ਼ਨ ਦੇ ਵਿੱਚ ਜਿੰਨਾ ਕੁ ਆਪਾਂ ਨੂੰ ਮਿਲ ਪਾਇਆ ਹੈ, ਆਪਾਂ ਇੱਥੇ ਲਗਾਤਾਰ ਦਰਸ਼ਕਾਂ ਨੂੰ ਇਹ ਵੀ ਦੱਸ ਰਹੇ ਹਾਂ ਕਿ ਕਿਹੜਿਆਂ ਵਿਸ਼ਿਆਂ ਤੇ ਇੱਥੇ ਗੱਲ ਜਿਹੜੀ ਹੈ ਉਹ ਹੋਵੇਗੀ। ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਮਹਿਲਾਵਾਂ ਤੇ ਗੱਲ ਹੋ ਰਹੀ ਹੈ ਬਜਟ ਦੇ ਵਿੱਚ, ਕਿਸਾਨਾਂ ਨੂੰ ਲੈ ਕੇ, ਖਾਸ ਤੌਰ ਤੇ ਪੰਜਾਬ ਦਾ ਜਿਹੜਾ ਬਜਟ ਹੈ ਉਸ ਦੇ ਉੱਤੇ ਗੱਲ ਅੱਜ ਕੀਤੀ ਜਾਣ ਵਾਲੀ ਹੈ।
ਜੀ ਬਿਲਕੁਲ।
ਤੇ ਇੱਥੇ ਪੰਜਾਬ ਕਾਫੀ ਆਪਾਂ ਕਹਿ ਸਕਦੇ ਹਾਂ ਸਰਗਰਮ ਦਿਖਾਈ ਦੇ ਰਿਹਾ ਬਜਟ ਦੇ ਵਿੱਚ। ਤਾਂ ਬਜਟ ਸੈਸ਼ਨ ਦੇ ਵਿੱਚ ਪੰਜਾਬ ਨੂੰ ਕੀ ਤੋਹਫੇ ਮਿਲਦੇ ਨੇ ਆਉਣ ਵਾਲੇ ਸਮੇਂ 'ਚ, ਇੱਥੇ ਆਪਾਂ ਕਹਿ ਸਕਦੇ ਹਾਂ ਕਿ ਇਹ ਫਿਲਹਾਲ ਅੱਗੇ ਦੀਆਂ ਗੱਲਾਂ ਨੇ ਜਾਂ ਸਸਪੈਂਸ ਦੀ ਗੱਲ ਹੈ।
ਇੱਕ
ਤਾਂ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕਿਤੇ ਨਾ ਕਿਤੇ ਸਸਪੈਂਸਿੰਗ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਅੱਗੇ ਲਿਆਇਆ ਜਾ ਸਕਦਾ ਹੈ।
ਬਿਲਕੁਲ ਬਿਲਕੁਲ
ਤੇ ਆਉਣ ਵਾਲੀ ਕੁਝ ਕੁ ਮਿੰਟਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਚੱਲ ਜਾਵੇਗਾ ਵੀ ਬਜਟ ਸੈਸ਼ਨ 'ਚ ਇੱਥੇ ਬਾਕੀ ਹੈ ਕੀ।
ਜੀ ਬਿਲਕੁਲ ਬਿਲਕੁਲ। ਇਸੀ ਦੇ ਨਾਲ ਜੇਕਰ ਗੱਲ ਕੀਤੀ ਜਾਵੇ, ਮਹਿਲਾਵਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਸਾਡੀ ਫੀਸਾਂ ਨੇ ਜਾਂ ਫਿਰ ਐਸਸੀ ਕਾਸਟ ਦੀ ਜੋ ਫੀਸਾਂ ਨੇ, ਉਹ ਕਿਤੇ ਨਾ ਕਿਤੇ ਘਟਾ ਦੇਣੀ ਚਾਹੀਦੀ ਹੈ, ਕਿਉਂਕਿ ਕਈ ਮਹਿਲਾਵਾਂ ਦਾ ਕਹਿਣਾ ਇਹ ਹੈ ਕਿ ਸਾਡੇ ਕੋਲੇ ਸ਼ਾਇਦ ਫਾਈਨੈਂਸ਼ੀਅਲੀ ਕੰਡੀਸ਼ਨ ਇੰਨੀ ਸਟਰੋਂਗ ਨਹੀਂ ਹੈ ਕਿ ਅਸੀਂ ਇੰਨੀ ਸਾਰੀ ਫੀਸਾਂ ਜੋ ਕਾਲਜਾਂ ਨੇ ਜਾਂ ਸਕੂਲ ਹੈ ਉੱਥੇ ਪੇ ਆਊਟ ਕੀਤੀ ਜਾਵੇ।
ਜੀ, ਉਹੀ ਹੋ ਗਿਆ ਕਿ ਇਹੀ ਕਹਿ ਸਕਦੇ ਤਾਂ ਮਹਿਲਾਵਾਂ ਹੋ ਗਈਆਂ, educationsystem ਹੋ ਗਿਆ, healthsystem ਹੋ ਗਿਆ, ਇਹਨਾਂ ਦੇ ਉੱਤੇ ਜਿਹੜੀ ਗੱਲ ਹੈ ਉਹ ਕੀਤੀ ਜਾਵੇਗੀ। ਤਾਂ ਇਹਨਾਂ ਦੇ ਵਿੱਚ ਕਿਹੜੇ ਤੋਹਫੇ ਆਪਾਂ ਨੂੰ ਮਿਲਣਗੇ, ਉਹ ਫਿਲਹਾਲ ਦੀ ਘੜੀ ਸਸਪੈਂਸ ਹੈ, ਕਿਉਂਕਿ ਬਜਟ ਸੈਸ਼ਨ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਕਿਤੇ ਨਾ ਕਿਤੇ ਇਸ ਬਜਟ ਸੈਸ਼ਨ ਦੇ ਵਿੱਚ ਕਿਹੜੀਆਂ ਹੋਰ ਗੱਲਾਂ ਕੀਤੀਆਂ ਜਾਣਗੀਆਂ, ਇਹ ਵੀ ਆਪਣੇ ਸਾਹਮਣੇ ਕੁਝ ਕੁ ਸਕਿੰਟਾਂ ਦੇ ਵਿੱਚ ਜਾਂ ਮਿੰਟਾਂ ਦੇ ਵਿੱਚ ਆਉਣ ਵਾਲਾ ਹੈ।
ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਲੋਕਾਂ ਦਾ ਮਤਲਬ ਜਦੋਂ ਦੇ ਸੰਸਦ ਸ਼ੁਰੂ ਹੋਈ ਹੈ, ਮੀਟਿੰਗ ਸ਼ੁਰੂ ਹੋਈ ਗਈ ਹੈ ਤੇ ਬਜਟ ਦੇ ਉੱਤੇ ਪੇਸ਼ ਕਰ ਦਿੱਤਾ ਗਿਆ ਹੈ ਲੋਕ ਸਭਾ ਦੇ ਵਿੱਚ, ਤੇ ਬਾਹਰ ਦੇ ਲੋਕਾਂ ਦੇ ਵਿੱਚ ਬਹੁਤ ਹਲਚਲ ਮਚ ਰਹੀ ਹੈ ਕਿ ਕੀ ਵੱਡੇ ਫੈਸਲੇ ਸਾਹਮਣੇ ਆਣਗੇ, ਕਿਸ ਦੇ ਲਈ ਫਾਇਦੇ ਹੁੰਦੇ ਹੋਏ ਦਿਖਾਈ ਦੇਣਗੇ ਜਾਂ ਫਿਰ ਕਿਸ ਦੇ ਲਈ ਨੁਕਸਾਨ ਹੁੰਦੇ ਹੋਏ ਦਿਖਾਈ ਦੇਣਗੇ। ਤੇ ਇਹ ਤਾਂ ਸਾਨੂੰ ਪਤਾ ਚੱਲੇਗਾ ਮੀਟਿੰਗ ਤੋਂ ਬਾਅਦ, ਜਦੋਂ ਹੀ ਕੁਝ ਕੁ ਮਿੰਟਾਂ 'ਚ ਬਜਟ ਸੈਸ਼ਨ ਪੇਸ਼ ਹੋ ਜਾਏਗਾ ਤੇ ਜੋ ਸਾਨੂੰ ਸਾਰੀ ਉਹ ਇਨਫੋਰਮੇਸ਼ਨ ਹੈ ਉਹ ਬਾਹਰ ਆ ਜਾਏਗੀ, ਤਾਂ ਪਤਾ ਚੱਲ ਜਾਏਗਾ ਕਿ ਹੋਰ ਕੀ ਵੱਡੇ ਫਾਇਦੇ ਜਾਂ ਫਿਰ ਨੁਕਸਾਨ ਜੋ ਸਰਕਾਰ ਵੱਲੋਂ ਸਾਡੇ ਲਈ ਪੇਸ਼ ਹੋ ਰਹੇ ਨੇ। ਤਾਂ ਮਾਨਸ਼ੂ ਜੀ, ਕਿਤੇ ਨਾ ਕਿਤੇ ਜੇ ਸਵਾਲ ਕੀਤਾ ਜਾਵੇ ਤੁਹਾਨੂੰ, ਤਾਂ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਅਕੋਰਡਿੰਗ ਕਿਸ ਹੋਰ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ?
ਦੇਖੋ, ਮੇਰੇ ਅਕੋਰਡਿੰਗ ਸਭ ਤੋਂ ਵੱਧ ਜੇਕਰ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ, ਸਭ ਤੋਂ ਜ਼ਿਆਦਾ ਇੱਥੇ ਗੱਲ educationsystem ਦੀ ਹੋਣੀ ਚਾਹੀਦੀ ਹੈ ਤੇ healthsystem ਦੀ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਜਿਹੜੇ ਆਪਣੇ ਕਿਸਾਨ ਨੇ, ਉਹਨਾਂ ਦੀ ਜਿਹੜੀ ਮੰਗਾਂ ਨੇ, ਜੋ ਕਿ ਦੇਖੋ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਅੰਦੋਲਨ ਵੀ ਕਰ ਰਹੇ ਨੇ, ਤਾਂ ਇੱਥੇ ਉਹਨਾਂ ਦੀਆਂ ਮੰਗਾਂ ਨੂੰ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ, ਬਾਕੀ ਚੀਜ਼ਾਂ ਬਾਅਦ ਦੇ ਵਿੱਚ।
ਇੱਥੇ ਕਿਸਾਨ ਵੀਰਾਂ ਨੂੰ ਬਹੁਤ ਵੱਡੀ ਉਮੀਦ ਹੈ ਕਿ ਸ਼ਾਇਦ ਉਹਨਾਂ ਲਈ ਜੋ ਰਾਹਤ ਦਾ ਕੋਈ ਫੈਸਲਾ ਸਰਕਾਰ ਵੱਲੋਂ ਲਿੱਤਾ ਜਾਏਗਾ। ਤੇ ਜਿਵੇਂ ਹੀ ਸਾਨੂੰ ਅੱਗੇ ਦੀ ਅਪਡੇਟ ਮਿਲਦੀ ਹੈ, ਅਸੀਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਤੇ ਮਾਨਸ਼ੂ ਅਟਵਾਲ ਨੂੰ ਦਿਓ ਇਜਾਜ਼ਤ, ਧੰਨਵਾਦ।